ਬੀਜੇਪੀ ਦੀ ਸਾਂਸਦ ਅਤੇ ਮਰਹੂਮ ਗੋਪੀਨਾਥ ਮੁੰਡੇ ਦੀ ਬੇਟੀ ਪ੍ਰੀਤਮ ਮੁੰਡੇ ਦੇ ਵੈਦਨਾਥ ਕੋਆਪਰੇਟਿਵ ਬੈਂਕ ਵਿੱਚ ਕਾਲੇ ਸਫੇਦ ਦੇ ਖੇਡ ਦਾ ਖੁਲਾਸਾ ਹੋਇਆ। ਇਸ ਮਾਮਲੇ 'ਚ ਦੋ ਵੱਡੇ ਡਾਕਟਰਾਂ ਵਿਰੁੱਧ ਕੇਸ ਵੀ ਦਰਜ ਕੀਤਾ ਗਿਆ ਹੈ, ਜਿਨ੍ਹਾਂ 'ਚ ਮੁੰਬਈ ਦੇ ਡਾਕਟਰ ਸੁਰੇਸ਼ ਅਡਵਾਨੀ ਤੇ ਔਰੰਗਾਬਾਦ ਦੇ ਡਾਕਟਰ ਸੁਰੇਸ਼ ਟਾਕਲਕਰ ਦਾ ਨਾਮ ਸ਼ਾਮਲ ਹੈ। ਡਾਕਟਰ ਸੁਰੇਸ਼ ਅਡਵਾਨੀ ਪਦਮ ਭੂਸ਼ਣ ਸਨਮਾਨ ਹਾਸਲ ਕਰ ਚੁੱਕੇ ਨੇ, ਜੋ ਕੈਂਸਰ ਦੇ ਵੱਡੇ ਡਾਕਟਰ ਨੇ। ਇਸ ਪੂਰੇ ਮਾਮਲੇ ਦਾ ਖੁਲਾਸਾ ਉਸ ਵੇਲੇ ਹੋਇਆ ਜਦੋਂ ਮੁੰਬਈ ਦੇ ਤਿਲਕ ਨਗਰ 'ਚ ਇੱਕ ਕਾਰ ਤੋਂ 10 ਕਰੋੜ 10 ਲੱਖ ਰੁਪਏ ਬਰਾਮਦ ਕੀਤੇ ਗਏ ਸਨ, ਜਿਸ ਦੇ ਬਾਅਦ ਕੁੱਲ 25 ਕਰੋੜ ਜ਼ਬਤ ਕੀਤੇ ਗਏ। ਸੀਬੀਆਈ ਮੁਤਾਬਕ ਡਾਕਟਰ ਆਪਣੇ ਕਾਲੇ ਧਨ ਨੂੰ ਵੈਦਨਾਥ ਕੋਆਪਰੇਟਿਵ ਬੈਂਕ ਵਿੱਚ ਸਫੇਦ ਕਰਦੇ ਸਨ। ਪ੍ਰੀਤਮ ਮੁੰਡੇ ਖੁਦ ਵੀ ਡਾਕਟਰ ਹੈ, ਜਿਨ੍ਹਾਂ ਦੇ ਪਿਤਾ ਗੋਪੀਨਾਥ ਮੁੰਡੇ ਨੇ ਵੈਦਨਾਥ ਕੋਆਪਰੇਟਿਵ ਬੈਂਕ ਦੀ ਸ਼ੁਰੂਆਤ ਕੀਤੀ ਸੀ। ਨਵੇਂ ਸਾਲ ਯਾਨੀ 1 ਜਨਵਰੀ 2017 ਤੋਂ ਦਿੱਲੀ ਦੇ ਮੈਟਰੋ ਦੇ 10 ਸਟੇਸ਼ਨ ਪੂਰੀ ਤਰ੍ਹਾਂ ਕੈਸ਼ਲੈਸ ਹੋ ਜਾਣਗੇ। ਯਾਤਰੀ ਪੇਟੀਐਮ ਰਾਹੀਂ ਟਿਕਟ ਖਰੀਦ ਪਾਉਣਗੇ। ਜੇਕਰ ਕੋਈ ਟਿਕਟ ਖਰੀਦਣ ਦੇ 1 ਘੰਟੇ ਅੰਦਰ ਵਾਪਸ ਕਰਦਾ ਹੈ ਤਾਂ 4 ਦਿਨਾਂ 'ਚ ਪੈਸਾ ਪੇਟੀਐਮ ਵਾਲਟ 'ਚ ਵਾਪਸ ਆ ਜਾਏਗਾ। ਨੋਟਬੰਦੀ ਦਾ 46ਵਾਂ ਦਿਨ ਹੈ। ਕੈਸ਼ ਦੀ ਕਿੱਲਤ ਹਾਲੇ ਵੀ ਬਰਕਰਾਰ ਹੈ, ਜੋ ਖਤਮ ਹੋਣ 'ਚ ਹਾਲੇ 2-3 ਹਫ਼ਤਿਆਂ ਦਾ ਸਮਾਂ ਲੱਗੇਗਾ। ਐਸਬੀਆਈ ਦੀ ਚੇਅਰਮੈਨ ਅਰੁੰਧਤੀ ਭੱਟਾਚਾਰਿਆ ਨੇ ABP news ਨਾਲ ਗੱਲਬਾਤ 'ਚ ਜਾਣਕਾਰੀ ਦਿੱਤੀ ਹੈ। ਬਿਹਾਰ ਦੇ ਮੁਜ਼ੱਫਰਪੁਰ ਵਿੱਚ ਇੱਕ ਦਰਜ਼ੀ ਦੇ ਅਕਾਊਂਟ 'ਚ 88 ਲੱਖ ਰੁਪਏ ਜਮ੍ਹਾਂ ਹੋ ਗਏ। ਦਰਜ਼ੀ ਦਾ account Central Bank of India ਵਿੱਚ ਹੈ, ਜਿਸ ਦੇ ਖਾਤੇ 'ਚ ਕੋਲਕਾਤਾ ਤੋਂ 88 ਲੱਖ ਰੁਪਏ ਜਮ੍ਹਾਂ ਹੋਏ ਸਨ, ਜਦਕਿ ਬੈਂਕ ਇਸ ਤੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ। ਬੰਗਲੁਰੂ ਵਿੱਚ ਕਾਲੇ ਧਨ ਨੂੰ ਸਫੇਦ ਕਰਨ ਦੇ ਚੱਲਦੇ 7 ਸਰਾਫਾ ਕਾਰੋਬਾਰੀਆਂ ਤੇ ਇਨਕਮ ਟੈਕਸ ਵਿਭਾਗ ਨੇ ਸ਼ਿਕੰਜਾ ਕੱਸਿਆ। ਕਾਲੇ ਧਨ ਨੂੰ ਸਫੇਦ ਕਰਨ ਦੀ ਖੇਡ 'ਚ ਮੁੰਬਈ ਦੇ ਵੈਦਨਾਥ ਕੋਆਪਰੇਟਿਵ ਬੈਂਕ ਦੇ ਦੋ ਅਧਿਕਾਰੀ ਵੀ ਫੜੇ ਗਏ ਨੇ। ਪੱਛਮ ਬੰਗਾਲ ਦੀ ਸੀਐਮ ਮਮਤਾ ਬੈਨਰਜੀ ਨੇ ਪ੍ਰਧਾਨ ਮੰਤਰੀ ਮੋਦੀ ਦੀ ਤੁਲਨਾ ਸ਼ੋਲੇ ਫਿਲਮ ਦੇ ਗੱਬਰ ਨਾਲ ਕੀਤੀ ਹੈ। ਮਮਤਾ ਨੇ ਕਿਹਾ, ਕ੍ਰਿਸਮਸ ਦੇ ਸੀਜ਼ਨ ਵਿੱਚ ਲੋਕਾਂ ਨੂੰ ਈਡੀ, ਸੀਬੀਆਈ ਅਤੇ ਇਨਕਮ ਟੈਕਸ ਦੇ ਛਾਪਿਆਂ ਦਾ ਡਰ ਹੈ। ਪੱਛਮ ਬੰਗਾਲ ਵਿੱਚ ਇੱਕ 62 ਸਾਲਾ ਸ਼ਖਸ ਨੇ ਆਪਣੀ ਬੇਟੀ ਅਤੇ ਪਤਨੀ ਦੀ ਹੱਤਿਆ ਮਗਰੋਂ ਖੁਦਕੁਸ਼ੀ ਕਰ ਲਈ। ਜਾਣਕਾਰੀ ਮੁਤਾਬਕ ਬੇਟੀ ਦਾ ਵਿਆਹ ਟੁੱਟਣ ਦੇ ਬਾਅਦ ਸ਼ਖਸ ਨੇ ਕਦਮ ਚੁੱਕਿਆ। ਜੰਮੂ ਕਸ਼ਮੀਰ ਵਿੱਚ ਪਾਰਾ -6.5 ਡਿਗਰੀ ਤੇ ਪਹੁੰਚ ਗਿਆ, ਜਿਸ ਕਾਰਨ ਠੰਡ ਵੱਧ ਗਈ ਹੈ। ਇੱਥੋਂ ਤੱਕ ਕਿ ਮਸ਼ਹੂਰ ਡਲ ਝੀਲ ਵੀ ਜੰਮ ਗਈ। ਮੌਸਮ ਵਿਭਾਗ ਮੁਤਾਬਕ ਆਉਣ ਵਾਲੇ ਦਿਨਾਂ 'ਚ ਠੰਡ ਹੋਰ ਵਧੇਗੀ। ਯੂਪੀ ਦੇ ਮੁੱਖ ਮੰਤਰੀ ਅਖਿਲੇਸ਼ ਯਾਦਵ ਨੇ ਫੈਜ਼ਾਬਾਦ 'ਚ ਵਿਦਿਆਰਥੀਆਂ ਦਾ ਹੌਸਲਾ ਵਧਾਉਣ ਲਈ ਉਹਨਾਂ ਨੂੰ ਮੁਫਤ ਲੈਪਟਾਪ ਵੰਡੇ, ਜਿਸ ਮਗਰੋਂ ਵਿਦਿਆਰਥੀਆਂ ਨੇ ਆਗਾਮੀ ਪੇਪਰਾਂ 'ਚ ਜੀ ਤੋੜ ਮਿਹਨਤ ਕਰਨ ਦੀ ਗੱਲ ਆਖੀ।